ਇਹਦਾ ਨੈਚੁਰਲ ਫਲਾਵਰ, ਇਹ ਕੁਦਰਤੀ ਫੁੱਲ ਆ। ਤੇ ਇਹ ਸ਼ਹਿਰ ਦੇ ਵਿੱਚ ਗਲੀ, ਸੜਕ ਦੇ ਕਿਨਾਰੇ ਤੇ ਲਾਏ ਹੋਏ ਆ। ਦੇਖੋ ਤੁਸੀਂ, ਹੋ ਸਕਦਾ ਇਦਾਂ ਇੰਡੀਆ ਕਦੇ? ਕਿਵੇਂ ਹੋਣਾ ਵਾ, ਕਿਵੇਂ ਕਰਨਾ ਵਾ, ਇਹਦੇ ਤੇ ਪਲਾਨ ਕਰਨਾ ਚਾਹੀਦਾ। ਆਹ ਦੇਖੋ ਤੁਸੀਂ, ਕਿੰਨਾ ਕਲੀਨ ਰੱਖਿਆ ਹੋਇਆ ਉਹਨਾਂ ਨੇ ਸਾਰਾ ਕੁਝ। ਆਹ ਦੇਖੋ। ਤੇ ਫਿਰ ਇਹ ਕਰਨਾ ਕਿਹਨੇ? ਆਪਾਂ ਹੀ ਕਰਨਾ ਪੈਣਾ ਆਪਾਂ ਨੂੰ, ਹੈਂ। ਆਹ ਦੇਖੋ ਤੁਸੀਂ ਯਾਰ, ਓ ਮਾਈ ਗੌਡ, ਇਹ ਵੋਲਵਰਹੈਂਪਟਨ ਆ, ਇਹ ਵੋਲਵਰਹੈਂਪਟਨ ਸਿਟੀ ਆ।